ਪਟਿਆਲਾ ਸਿਪਲਾਚੀਨ ਕਾਲੀਮਾਤਾ ਮੰਦਿਰ ਵਿਖੇ ਡੀਆਈਜੀ ਅਤੇ ਐਸਐਸਪੀ ਵਰੁਣ ਸ਼ਰਮਾ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਸੁਰੱਖਿਆ ਪ੍ਰਬੰਧਾਂ ਨੂੰ ਵੇਖਣ ਲਈ ਪਹੁੰਚੇ ਆਓ ਸੁਣਦੇ ਹਾਂ ਮਿਲਿਆ ਨਾਲ ਗੱਲਬਾਤ ਕਰਦੇ ਡੀਆਈਜੀ ਸਾਹਿਬ ਨੇ ਕੀ ਕਿਹਾ ਜਿਹੜੇ ਨਬਰ ਆ ਰਹੇ ਆ ਦੇ ਵਿੱਚ ਝੜ ਰਹੇ ਨੇ ਤੇ ਸਟੇਟ ਕੋ ਪੁਲਿਸ ਵੱਲੋਂ ਬਹੁਤ ਹੀ ਜਬਰਦਸਤ ਜਿਹੜੇ ਸਕਿਉਰਿਟੀ ਰੈਜਿਮੈਂਟ ਖੇਡੇ ਡਿਆ ਨੇ ਸਾਡਾ ਤਕਰੀਬ 200 ਬੰਦਾ ਜਿਹੜਾ ਇੱਥੇ ਡਿਊਟੀ ਤੇ ਲੱਗਿਆ ਹੋਇਆ ਡੇ ਐਂਡ ਨਾਈਟ ਸ਼ਿਫਟਾਂ ਦੇ ਵਿੱਚ ਅਸੀਂ ਲਾਏ ਨੇ ਔਰ ਆਸ-ਪਾਸੇ ਨਾਲ ਨਾਕੇ ਲਾਏ ਨੇ ਸੜੀਆਂ ਪੁਲਿਸ ਪੈਟਰੋਲਿੰਗ ਨੇ ਪੀਸੀਆਰ ਨੇ ਤੇ ਸਾਰੇ ਜਿਹੜੇ ਸਿਕਿਉਰਿਟੀ ਰੈਜਿਮਟੇ ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਕੋਈ ਵੀ ਕਿਤੇ ਅਨਸਕਾਂਵੇਂ ਜਿਹੜੀ ਇੱਥੇ ਘਟਨਾ ਆ ਵਾਪਰ ਸਕਦਾ। ਉਸ ਸੰਬੰਧ ਦੇ ਵਿੱਚ ਅੱਜ ਮੈਂ ਇੱਥੇ ਚੱਕਰ ਨਾ ਆਇਆ। ਇਹ ਸਿਕਿਉਰਿਟੀ ਬੰਦੋਬਸਤ ਜੋ ਕਿ ਨੂੰ ਐਸਐਸਪੀ ਸਾਹਿਬ ਨੇ ਐਸਪੀ ਸ਼ਟੀ ਨੇ ਜਿਹੜੇ ਦੱਸੇ ਆ ਉਹਨਾਂ ਤੋਂ ਮੈਂ ਦੇਖਿਆ ਵੀ ਹੈ ਪੂਰਾ ਸਰਟੀਫਾਇਡ ਪਰਬਲਿਕ ਨੂੰ ਮੈਂ ਨਾਲ ਮੈਂ ਇੱਥੇ ਬੇਨਫੀਕ ਕਰਨਾ ਜੋ ਵੀ ਮੰਦਰ ਦੇ ਵਿੱਚ ਮੱਥਾ ਟੇਕਣ ਲਈ ਪੁਲਿਸ ਨੂੰ ਨਾਲ ਪੂਰਾ ਸਹਿਯੋਗ ਦੇਣ। ਥੈਂਕ ਯੂ। ਫਾਰਨਾਕੇ ਨੇ ਅੰਡਰਸਟੇਡ ਨਾਕੇ 14 ਬੜਿਆਲੇ ਜिले ਜਨੇ 400 ਰੁਪਏ ਜਲੇ ਜਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ ਸੈਕਸਟਨ ਆਇਆ ਸੀ ਸਪੈਸ਼ਲ ਡੀਜੀਪੀ ਲਾਂਡਰਡਰ ਲੋ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਤੇ ਉਹਦੇ ਚ ਸਾਡੇ ਨਾਲ ਦੋ ਜਿਲਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ। ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ 18 ਉਹਨਾਂ ਤੇ ਪ੍ਰੋਪਰ ਵੈਰੀਗੇਟ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ ਇਸ ਤੋਂ ਸવાય ਜਿਹੜੇ ਅਸੀਂ ਮੋਬਾਈਲ ਨਾਕੇ ਵੀ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ ਉਹਨਾਂ ਰਹੀ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ ਜਿਹੜੇ ਐਸਕੇਪ ਰੂਟਸ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕੇ ਫਟੋ ਅਸੀਂ ਮੋਬਾਈਲ ਲਾ ਕੇ ਰਹੀ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਆ ਇਹ ਸਭ ਲਗਾਤਾਰ ਸੈਕਿਉਰਿਟੀ ਕੀਤਾ ਜਾ ਰਹੇ ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ ਸ਼ਰਾਰਤੀ ਅਨਸਰਾਂ ਨੂੰ ਵੀ ਤਾਲ ਲੈ ਕੇ ਇਲੈਕਸ਼ਨ ਪੱਗੇ ਨੇੜੇ ਤੇ ਕੁਝ ਅਜੇ ਸ਼ਹਿਰ ਦੇ ਪਾਸੇ ਬਹੁਤ ਸ਼ਰਾਰਤੀ ਅਨਸਰਾਂ ਲਈ ਕੋਈ ਥਾਣੀ ਹੈ ਉਹਨਾਂ ਨੂੰ ਸਖਤ ਧਾੜਨਾ ਕਿ ਜਿਹੜਾ ਕਿਸੇ ਵਾਸੀ ਕੋਈ ਗਲਤ हरकत करेगा प्रॉपर एक्शन प्रॉपर्टी बेचने और खरीदने के लिए संपर्क करें फेयर डील प्रॉपर्टीज